ਸ਼੍ਰੀ ਗੌਰਵ ਤੂਰਾ, ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਯੋਗ ਅਗਵਾਈ ਵਿੱਚ ਇੰਸਪੈਕਟਰ ਹਰਦੀਪ ਸਿੰਘ, ਮੁੱਖ ਅਫਸਰ ਥਾਣਾ ਸਤਨਾਮਪੁਰਾ ਫਗਵਾੜਾ ਦੀ ਨਿਗਰਾਨੀ ਹੇਠ ਏਐਸਆਈ ਜਸਬੀਰ ਸਿੰਘ, ਇੰਚਾਰਜ ਚੌਕੀ ਮਹੇੜੂ ਸਮੇਤ ਸਾਥੀ ਕਰਮਚਾਰੀਆਂ ਵੱਲੋਂ ਪੈੜੇ ਪੁਰਸ਼ਾਂ ਦੀ ਚੈਕਿੰਗ ਸ਼ੱਕੀ ਵਹੀਕਲਾਂ ਦੇ ਸਬੰਧ ਵਿੱਚ ਨੇੜੇ ਮਹੇੜੂ ਸਕੂਲ ਹਰਦਾਸਪੁਰ ਰੋਡ ਵੱਲ ਨੂੰ ਜਾ ਰਹੇ ਸੀ, ਜਦੋਂ ਪੁਲਿਸ ਪਾਰਟੀ ਨੂੰ ਇੱਕ ਚਿੱਟੇ ਰੰਗ ਦੀ ਬਰੇਜ਼ਾ ਗੱਡੀ ਨੰਬਰੀ PB 10 JR 2001 ਖੜੀ ਦਿਖਾਈ ਦਿੱਤੀ, ਜਿਸ ਵਿੱਚ ਤਿੰਨ ਨੌਜਵਾਨ ਸਵਾਰ ਸਨ, ਜਿਨ੍ਹਾਂ ਨੂੰ ਸ਼ੱਕ ਦੀ ਬਿਨਾਂ ਤੇ ਗੱਡੀ ਨੂੰ ਚੈੱਕ ਕਰਨ ਲਈ ਪੁਲਿਸ ਪਾਰਟੀ ਲਾਗੇ ਹੋਈ ਤਾਂ ਗੱਡੀ ਵਿੱਚੋਂ ਤਿੰਨ ਨੌਜਵਾਨ ਗੱਡੀ ਵਿੱਚੋਂ ਬਾਹਰ ਨਿਕਲ ਕੇ ਭੱਜਣ ਲੱਗੇ, ਜਿਨ੍ਹਾਂ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ ਗਿਆ, ਜਿਨ੍ਹਾਂ ਨੂੰ ਕਾਬੂ ਕਰਕੇ ਇੱਕ ਦੇਸੀ ਪਿਸਟਲ 7.65 mm ਦੇ ਮੈਗਜ਼ੀਨ, ਜਿਸ ਵਿੱਚੋਂ ਪੰਜ ਜਿੰਦਾ ਰੋਦ 7.65 mm ਬਰਾਮਦ ਹੋਏ ਸੀ। ਦੌਰਾਨੇ ਤਫਤੀਸ਼ ਮੁਕੱਦਮਾ ਨੰਬਰ 88 ਮਿਤੀ 18 ਜੂਨ 2025, 2554 ਤੋਂ 59 ਆਰਮਜ਼ ਐਕਟ ਥਾਣਾ ਸਤਨਾਮਪੁਰਾ ਜ਼ਿਲ੍ਹਾ ਕਪੂਰਥਲਾ ਦਰਜ ਰਜਿਸਟਰ ਕੀਤਾ ਗਿਆ। ਦੌਰਾਨੇ ਤਫਤੀਸ਼ ਕੋਈ ਹੋਰ ਖੁਲਾਸੇ ਵੀ ਹੋ ਸਕਦੇ ਹਨ।
ਸਰ, ਮਹੇੜੂ ਪਿੰਡ ਤੋਂ ਹਰਦਾਸਪੁਰ ਰੋਡ ਤੇ ਤਿੰਨ ਦੋਸ਼ੀ ਫੜੇ ਹੈਗੇ ਆ, ਕੀ ਮਾਮਲਾ ਹੈ ਸਾਰਾ?
ਇਹ ਇਦਾਂ ਕਿ ਮਾਮਲਾ ਇਦਾਂ ਹੈਗਾ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਗੌਰਵ ਤੂਰਾ ਜੀ ਆਈਪੀਐਸ ਦੇ ਜੋ ਮਾੜੇ ਬੰਦਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਆ, ਇਹਦੇ ਵਿੱਚ ਐਸਪੀ ਫਗਵਾੜਾ ਸ਼੍ਰੀਮਤੀ ਗੁਰਮੀਤ ਕੌਰ ਜੀ ਪੀਪੀਐਸ, ਸ਼੍ਰੀ ਡੀਐਸਪੀ ਸਾਹਿਬ ਸ੍ਰੀ ਭਾਰਤ ਭੂਸ਼ਣ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਅੱਜ ਏਐਸਆਈ ਜਸਵੀਰ ਸਿੰਘ ਚੌਂਕੀ ਇੰਚਾਰਜ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਬੜਾ ਵਧੀਆ ਕੰਮ ਕੀਤਾ। ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਆ। ਉਹਦੇ ਵਿੱਚ ਇੱਕ ਬਰੇਜ਼ਾ ਗੱਡੀ ਸੀ, ਉਹਦੇ ਵਿੱਚ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਦੇ ਰੋਕ ਕੇ ਜਦੋਂ ਹੈਗਾ ਇਹ ਤਿੰਨ ਦੋਸ਼ੀ ਜਿਹੜੇ ਆ ਉਹ ਭੱਜਣ ਲੱਗੇ ਤੇ ਉਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਨੂੰ ਫੜ ਕੇ ਤੇ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨਾਂ ਵਿੱਚੋਂ ਗੱਡੀ ਉਹਨਾਂ ਕੋਲੋਂ ਜਿਹੜਾ ਹੈਗਾ ਇੱਕ ਕੰਟਰੀ ਮੇਡ ਪਿਸਟਲ 7.65 ਤੇ ਜਿਹੜੇ ਰੌਂਦ ਬਰਾਮਦ ਹੋਏ ਆ।
ਜੀ। ਸਰ, ਕੀ ਸਾਹਮਣੇ ਆਇਆ ਕਿ ਦੋਸ਼ੀ ਜਿਹੜੇ ਹੈਗੇ ਆ, ਕਿੱਥੋਂ ਦੇ ਰਹਿਣ ਵਾਲੇ ਹੈਗੇ?
ਇਹ ਜਿਹੜੇ ਦੋਸ਼ੀ ਆ ਅਲੱਗ-ਅਲੱਗ ਥਾਵਾਂ ਦੇ ਰਹਿਣ ਵਾਲੇ ਆ। ਇਹਦੇ ਵਿੱਚ ਇੱਕ ਨੇ ਜਿਹੜਾ ਆਪਣਾ ਨਾਂ ਰਿਤਿਕ ਆ ਪੁੱਤਰ ਅਸ਼ੋਕ ਕੁਮਾਰ, ਇਹ ਲੁਧਿਆਣਾ ਥਾਣਾ ਸਲੇਮ ਟਾਬਰੀ ਦਾ ਲੁਧਿਆਣਾ ਦਾ। ਇੱਕ ਰਾਹੁਲ ਜਸਵਾਲ ਹੈ ਪੁੱਤਰ ਰਾਮ ਲਾਲ, ਇਹ ਨਾਨਕ ਨਗਰ ਰੋਡ ਲੁਧਿਆਣੇ ਦਾ ਹੈ ਵੀ।
ਜੀ।
ਤੀਜਾ ਇਹ ਜੈ ਪ੍ਰਕਾਸ਼ ਪੁੱਤਰ ਸ਼ਤਰੂ ਵਾਸੀ ਲక్ష్ਮੀ ਨਗਰ ਭਗਵਾਨ ਦਾ ਡੇ ਵੀ ਹੈਗਾ ਸਲੇਮ ਟਾਬਰੀ ਲੁਧਿਆਣਾ ਦਾ ਆ।
ਇਹ ਤਿੰਨ ਦੋਸ਼ੀ ਹੈ ਜਿਹੜਾ।
ਸਰ, ਹਾਲ ਹੀ ਵਿੱਚ ਇਹ ਇੱਥੇ ਲੋਕਲ ਲਾਅ ਗੇਟ ਤੇ ਰਹਿ ਰਹੇ ਸੀ ਜਾਂ ਉੱਥੇ ਕੀ ਦੌਰਾਨੇ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਦੌਰਾਨੇ ਪੁੱਛਗਿੱਛ ਆਇਆ, ਇਹਦੇ ਤੇ ਆਲਰੇਡੀ ਜਿਹੜਾ ਹੈਗਾ ਰਿਤਕ ਜਿਹੜੇ ਤੇ ਆਲਰੇਡੀ ਪਹਿਲਾਂ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਆ।
ਕਿਸ ਕਿਸ ਵਿਅਕਤੀ ਦੇ, ਕਿਸ ਦੋਸ਼ੀ ਦੇ ਸਰ?
ਰਿਤਕ ਦੇ ਖਿਲਾਫ।
ਸਰ, ਜਿਹੜੇ ਇੱਥੇ ਕਿਹੜੇ ਬਾਕੀ ਦੂਸਰੇ ਦੋਸ਼ੀ ਹੈਗੇ ਦੋ ਜਿਹੜੇ?
ਦੂਜਿਆਂ ਦੇ ਖਿਲਾਫ ਅਜੇ ਆਪਾਂ ਜਿਹੜੀ ਹੈਗੀ ਆ ਇਹਨੂੰ ਪੇਸ਼ ਅਦਾਲਤ ਕਰ ਕੀਤਾ ਜਾਊਗਾ। ਪੁੱਛਗਿੱਛ ਇਹਨਾਂ ਦੇ ਜਾਰੀ ਆ। ਅਜੇ ਤੱਕ ਇਹਨਾਂ ਦਾ ਸਿਰਫ ਇੱਕ ਬੰਦੇ ਦਾ ਗੱਲ ਸਾਹਮਣੇ ਆਈ ਵੀ ਉੱਤੇ ਪਰਚਾ ਇੱਕ ਪਹਿਲਾਂ ਵੀ ਆਲਰੇਡੀ ਚੋਰੀ ਦਾ ਮੁਕੱਦਮਾ ਦਰਜ ਆ।
ਸਰ, ਜਿਹੜੇ ਜਿੰਦਾ ਰੌਂਦ ਬਰਾਮਦ ਹੋਏ ਉਹ ਕਿੰਨੇ ਹੈਗੇ?
ਜਿਹੜੇ ਜਿੰਦਾ ਰੌਂਦ ਆ, ਇਹਦੇ ਵਿੱਚ ਪੰਜ ਰੌਂਦ ਜਿੰਦਾ ਜਿਹੜੇ ਹੈਗੇ ਬਰਾਮਦ ਹੋਏ ਨੇ।
ਸਰ, ਦੋਸ਼ੀ ਹਾਲ ਹੀ ਵਿੱਚ ਕਿੱਥੇ ਰਹਿ ਰਹੇ ਸੀ?
ਇਹਨਾਂ ਤੋਂ ਇਹ ਤਫਤੀਸ਼ ਦਾ ਮੈਟਰ ਆ ਇਹਨਾਂ ਨੂੰ ਪੁੱਛਗਿੱਛ ਕਰਦੇ ਆ ਵੀ ਕੀ ਹੈਗਾ।
ਸੋ ਕਿਸ ਤਰ੍ਹਾਂ ਦੀ ਸਰ, ਕਿਹੜੀ ਕਿਹੜੀ ਧਾਰਾ ਲੱਗੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਆਰਮਜ਼ ਐਕਟ ਦਾ 25 59 ਦਾ ਜਿਹੜਾ FIR ਦਰਜ ਕੀਤੀ ਹੈ। ਬਾਕੀ ਜਿਹੜੀ ਤਫਤੀਸ਼ ਜਾਰੀ ਆ, ਜੋ ਵੀ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਧੰਨਵਾਦ।